ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਦੇ ਮੌਸਮ ਦੀ ਕਰਾਂਗੇ, ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਭਾਰੀ ਮੀਂਹ ਦੇ ਜਿਹੜੇ ਅਲਰਟ ਚੇਤਾਵਨੀ ਨੇ ਉਹ ਕਿੱਥੇ ਜਾਰੀ ਕੀਤੇ ਗਏ ਨੇ, ਉੱਤਰ ਭਾਰਤ ਦਾ ਮੌਸਮ ਮੁੱਖ ਤੌਰ ਤੇ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਚੱਕਰਵਾਤੀ ਤੂਫਾਨ ਦੀ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ, ਜਿਹੜਾ ਤੱਟਵਰਤੀ ਸੂਬਿਆਂ ਨੂੰ ਪ੍ਰਭਾਵਿਤ ਕਰ ਰਿਹਾ ਭਾਰਤ ਦੇ। ਸ਼੍ਰੀਲੰਕਾ ਤੋਂ ਅੱਗੇ ਵਧਦਾ ਹੋਇਆ ਇਹ ਸਿੱਧਾ ਇੱਧਰ ਕੂਚ ਕਰ ਰਿਹਾ ਸੀ ਬੰਗਾਲ ਦੀ ਖਾੜੀ ਤੋਂ ਹੁੰਦੇ ਹੋਏ, ਜਿਹੜੇ ਆ ਆਂਧਰ ਪ੍ਰਦੇਸ਼, ਇੱਧਰ ਪੁਡੂਚੇਰੀ, ਵਿਸ਼ਾਖਾਪਟਨਮ, ਇਹਨਾਂ ਖੇਤਰਾਂ ਦੇ ਵਿੱਚ, ਕਰਨਾਟਕਾ, ਬੰਗਲੌਰ, ਆਂਧਰ ਪ੍ਰਦੇਸ਼, ਬਿਹਾਰ, ਝਾਰਖੰਡ ਤੱਕ ਇਹ ਪ੍ਰਭਾਵਿਤ ਕਰ ਸਕਦਾ। ਅਤਿ ਭਾਰੀ ਮੀਂਹ ਦੀ ਚੇਤਾਵਨੀ ਜਿਹੜੀ ਹੈ ਤੱਟਵਰਤੀ ਸੂਬਿਆਂ ਦੇ ਵਿੱਚ ਭਾਰਤੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੋਈ ਹੈ। ਇਹਦਾ ਲੈਂਡਫਾਲ ਹੈ ਜਿਹੜਾ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਹੋ ਗਿਆ ਅਤੇ ਆਉਂਦੇ ਬਾਰਾਂ ਚੌਵੀ ਘੰਟੇ ਜਾਂ ਅਗਲੇ ਅਗਲੇ ਜਿਹੜੇ ਛੱਤੀ ਘੰਟੇ ਨੇ ਕਾਫੀ ਅਹਿਮ ਨੇ ਅਤੇ ਇਹਨਾਂ ਸੂਬਿਆਂ ਦੇ ਵਿੱਚ ਅਤਿ ਭਾਰੀ ਮੀਂਹ ਤੇਜ਼ ਤੂਫਾਨੀ ਹਵਾਵਾਂ ਦੇ ਨਾਲ ਲੱਗਣਗੇ। ਭਾਰੀ ਮੀਂਹ ਦੇ ਜਿਹੜੇ ਅਲਰਟ ਹੈਗੇ ਨੇ, ਚੇਤਾਵਨੀ ਨੇ, ਉਹ ਮੌਸਮ ਵਿਭਾਗ ਨੇ ਇਹਨਾਂ ਖੇਤਰਾਂ ਦੇ ਲਈ ਜਾਰੀ ਕੀਤੀਆਂ ਹੋਈਆਂ ਨੇ। ਅਤੇ ਜੇਕਰ ਹੁਣ ਉੱਤਰ ਭਾਰਤ ਦੇ ਮੌਸਮ ਵੱਲ ਆਈਏ ਤੇ ਇਸ ਵੇਲੇ ਦੀਆਂ ਜੋ ਸੈਟੇਲਾਈਟ ਤਸਵੀਰਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋ ਦਸੰਬਰ ਸਵੇਰ ਦੇ ਲਗਭਗ ਨੌ ਵਜੇ ਚੱਲਿਆ। ਪੰਜਾਬ ਦਾ ਮੌਸਮ ਖੁਸ਼ਕ ਬਣਿਆ ਹੋਇਆ ਅਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੈ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਆਪਣੀ ਰਫ਼ਤਾਰ 'ਤੇ ਅੱਜ ਰੁੰਕਦੀਆਂ ਰਹਿਣਗੀਆਂ ਅਤੇ ਠੰਡ ਜਿਹੜੀ ਆ ਹੁਣ ਜ਼ੋਰ ਫੜਦੀ ਨਜ਼ਰ ਆਏਗੀ। ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਹੈ, ਰਾਤਾਂ ਦੇ ਟੈਂਪਰੇਚਰ ਹੈ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਹੈ ਜਿਹੜੀ ਦੇਖੀ ਜਾ ਰਹੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਠੰਡ ਜਿਹੜੀ ਆ ਹੋਰ ਜ਼ੋਰ ਫੜੇਗੀ। ਅਤੇ ਜੇਕਰ ਆਪਾਂ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰਦੇ ਹਾਂ, ਦੋ ਸੌ ਦੇ ਪਲੱਸ, ਡੇਢ ਸੌ ਤੋਂ ਲੈ ਕੇ ਦੋ ਸੌ ਦੇ ਆਸ-ਪਾਸ ਏਅਰ ਕੁਆਲਿਟੀ ਪੰਜਾਬ ਦੀ ਹਾਲੇ ਖਰਾਬ ਲੈਵਲ 'ਤੇ ਬਣੀ ਹੋਈ ਹੈ। ਦਿੱਲੀ ਗੁਰੂਗ੍ਰਾਮ ਵਾਲੇ ਪਾਸੇ ਤੇ ਜਾਈਏ ਤਾਂ ਉੱਥੇ ਹਾਲੇ ਵੀ ਚਾਰ ਸੌ ਦੇ ਕਰੀਬ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਮੀਟਰ ਹੈ ਉਹ ਘੁੰਮ ਰਿਹਾ। ਸੋ ਜਿਹੜੇ ਮੌਸਮ ਵਿਭਾਗ ਨੇ ਚੇਤਾਵਨੀਆਂ ਜਾਰੀ ਕੀਤੀਆਂ ਹੋਈਆਂ ਨੇ ਠੰਡ ਨੂੰ ਲੈ ਕੇ, ਕੋਲਡ ਵੇਵ ਨੂੰ ਲੈ ਕੇ, ਇਸ ਲਈ ਆਪਣਾ ਬਚਾਅ ਰੱਖਿਆ ਜਾਵੇ, ਖਾਸ ਕਰ ਉਹ ਲੋਕ ਜਿਹੜੇ ਸਵੇਰੇ ਸਫ਼ਰ ਕਰਦੇ ਨੇ, ਕਿਉਂਕਿ ਸਵੇਰੇ ਕੁਛ ਖੇਤਰਾਂ ਦੇ ਵਿੱਚ ਜ਼ਮੀਨੀ ਲੈਵਲ 'ਤੇ ਧੁੰਦ ਵੇਖਣ ਨੂੰ ਮਿਲ ਰਹੀ ਹੈ। ਅੱਜ ਵੀ ਕਾਫੀ ਖੇਤਰਾਂ ਦੇ ਵਿੱਚ ਧੁੰਦ ਵੇਖਣ ਨੂੰ ਮਿਲੀ। ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਹੁਣ ਪੈਣਾ ਸ਼ੁਰੂ ਹੋ ਚੁੱਕਿਆ ਅਤੇ ਇਹ ਸਬੂਤ ਨੇ ਕਿ ਆਉਂਦੇ ਦਿਨ ਆਪਾਂ ਜਿਹੜੇ ਆ ਤਗੜੀ ਠੰਡ ਦੇ ਦੌਰ ਦੇ ਵਿੱਚ ਆਪਾਂ ਪ੍ਰਵੇਸ਼ ਕਰਨ ਜਾ ਰਹੇ ਹਾਂ। ਸੋ ਫਿਲਹਾਲ ਅੱਜ ਦੇ ਦਿਨ ਮੌਸਮ ਸਾਫ਼ ਰਹਿਣ ਦੇ ਆਸਾਰ ਹੋਣਗੇ। ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਾ ਪੱਖੀ ਨੇ। ਜਿਹੜਾ ਤੂਫਾਨ ਥੱਲੇ ਚੱਲਦਾ ਪਿਆ ਬੰਗਾਲ ਦੀ ਖਾੜੀ ਵੱਲ, ਜਿਹੜਾ ਇੱਧਰ ਤੱਟਵਰਤੀ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ ਭਾਰਤ ਦੇ, ਖਾਸ ਕਰ ਦੱਖਣੀ ਜਿਹੜੇ ਸੂਬੇ ਹੈਗੇ ਆ ਥੱਲੇ, ਕੇਰਲਾ ਹੋ ਗਿਆ, ਬੰਗਾਲ ਵਾਲੇ ਪਾਸੇ, ਚੇਨਈ ਤਾਂ ਵਿਸ਼ਾਖਾਪਟਨਮ, ਇਹਨਾਂ ਸ਼ਹਿਰਾਂ ਨੂੰ, ਵੱਡੇ ਸ਼ਹਿਰਾਂ ਨੂੰ ਪ੍ਰਭਾਵਿਤ ਕਰ ਸਕਦਾ। ਅਤੀ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ ਬੀਤੇ ਚੌਵੀ ਛੱਤੀ ਘੰਟਿਆਂ ਤੋਂ ਅਤੇ ਹਾਲੇ ਹੋਰ ਲੱਗਣਗੇ ਅਗਲੇ ਚੌਵੀ ਛੱਤੀ ਘੰਟਿਆਂ ਦੇ ਦਰਮਿਆਨ। ਧੰਨਵਾਦ।